ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਦਲੀਆ। ਸੋ ਇਸ ਤਰ੍ਹਾਂ ਮੈਂ ਨਾ ਇਹਨੂੰ ਭਿਉਂ ਕੇ ਰੱਖਤਾ ਸੀਗਾ ਘੰਟਾ ਕੁ ਪਹਿਲਾਂ। ਸੋ ਤੁਸੀਂ ਧੋ ਕੇ ਸਿੱਧਾ ਡਾਇਰੈਕਟਲੀ ਵੀ ਬਣਾ ਸਕਦੇ ਆਂਗੇ, ਪਰ ਮੈਂ ਇਸ ਤਰ੍ਹਾਂ ਇਹਨੂੰ ਭਿਉਂ ਕੇ ਰੱਖਿਆ ਸੀਗਾ। ਥੋੜ੍ਹਾ ਜਿਹਾ ਆਪਾਂ ਉਹਦੇ ਵਿੱਚ ਪਾਣੀ ਲਿਆ ਵਾ। ਪਹਿਲਾਂ ਇਹਨੂੰ ਨਾ ਆਪਾਂ ਪਾਣੀ 'ਚ ਉਬਾਲਾਂਗੇ ਤਾਂ ਕਿ ਜਿਹੜਾ ਥੋੜ੍ਹਾ ਜਿਹਾ ਕੱਚਾਪਣ ਉਹ ਇਹਦਾ ਦੂਰ ਹੋ ਜਾਊਗਾ, ਫਿਰ ਇਹਦੇ ਵਿੱਚ ਦੁੱਧ ਪਾਵਾਂਗੇ। ਲਓ ਜੀ, ਇਸ ਤਰ੍ਹਾਂ ਨਾ ਉਬਾਲ ਜਿਹਾ ਆ ਗਿਆ ਇੱਕ ਤਰ੍ਹਾਂ ਦਾ। ਪਾਣੀ ਬਿਲਕੁਲ ਘੱਟ ਪਾਉਣਾ ਵੀ ਜਿਹਦੇ 'ਚ ਇਹ ਥੋੜ੍ਹਾ ਜਿਹਾ ਪੱਕ ਜੇ ਦਲੀਆ। ਸੋ ਦੇਖੋ, ਆਪਾਂ ਇਸ ਤਰ੍ਹਾਂ ਨਾ ਉਬਾਲ ਆ ਗਿਆ ਇਹਦੇ ਵਿੱਚ ਇੱਕ, ਕਿਉਂਕਿ ਜਮਾਂ ਹੀ ਮੈਂ ਥੋੜ੍ਹਾ ਜਿਹਾ ਪਾਇਆ ਸੀ ਪਾਣੀ ਵੀ ਜਿਹੜਾ ਦੁੱਧ ਆ ਉਹ ਥੱਲੇ ਨਾ ਲੱਗੇ, ਨਹੀਂ ਤਾਂ ਫਿਰ ਥੱਲੇ ਲੱਗ ਕੇ ਨਾ ਸਾਰਾ ਟੇਸਟ ਖਰਾਬ ਹੋ ਸਕਦਾ, ਜਿਹਨੂੰ ਕਹਿੰਦੇ ਆ ਲਾਸ ਲੱਗਣਾ। ਸੋ ਇਸ ਤਰ੍ਹਾਂ ਆਪਾਂ ਦੁੱਧ ਪਾ ਦੇਣਾ ਆ। ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ, ਘੱਟ ਪਾਉਣਾ ਚਾਹੁੰਦੇ ਹੋ, ਘੱਟ ਪਾ ਸਕਦੇ ਹੋ। ਕਈ ਘੱਟ ਦੁੱਧ ਵਾਲਾ ਪਸੰਦ ਕਰਦੇ ਆ। ਸੋ ਸਰਦਾਰ ਬਿਮਾਰ ਨੇਗੇ, ਇਸ ਕਰਕੇ ਮੈਂ ਬਣਾ ਰਹੀ ਹਾਂ। ਹੁਣ ਇਹਦੇ ਵਿੱਚ ਚਾਰ ਉਬਾਲ ਆ ਜਾਣਗੇ ਨਾ ਜਦੋਂ ਤੱਕ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ। ਚਾਰ ਉਬਾਲ ਆਉਣੇ ਚਾਹੀਦੇ ਨੇ ਫੇਰ। ਬਾਕੀ ਤੁਸੀਂ ਆਪਣੇ ਦਲੀਏ ਦੇ ਅਕੋਰਡਿੰਗ, ਦਲੀਆ ਮੋਟਾ ਬਰੀਕ ਕਿਹੋ ਜਿਹਾ ਵਾ ਉਹਦੇ ਅਕੋਰਡਿੰਗ, ਜਿੰਨਾ ਟਾਈਮ ਪੱਕਦਾ ਨਹੀਂ ਉਨਾ ਟਾਈਮ ਤੁਸੀਂ ਪਕਾਉਂਗੇ ਜੀ। ਸੋ ਆਪਾਂ ਥੋੜ੍ਹਾ ਟਾਈਮ ਰੁਕ ਕੇ ਨਾ ਇਹਨੂੰ ਪਹਿਲਾਂ ਜਦੋਂ ਉਬਾਲ ਆ ਜਾਊਗਾ, ਫਿਰ ਬਾਅਦ 'ਚ ਇਹਦੇ ਵਿੱਚ ਚੀਨੀ ਪਾਵਾਂਗੇ। ਇਸ ਤਰ੍ਹਾਂ ਨਾ ਤੁਸੀਂ ਧਿਆਨ ਰੱਖਣਾ ਵਾ ਤਾਂ ਕਿ ਥੱਲੇ ਥੁੱਲੇ ਨਾ ਲੱਗ ਜੇ। ਇਸ ਤਰ੍ਹਾਂ ਵਿੱਚ ਵਿੱਚ ਦੀ ਹਿਲਾਈ ਜਾਣਾ ਵਾ ਥੋੜ੍ਹੇ ਟਾਈਮ ਬਾਅਦ। ਇੱਕ ਉਬਾਲ ਆ ਗਿਆ, ਬਸ ਤਿੰਨ ਉਬਾਲ ਰਹਿ ਗਏ ਆਪਣੇ ਤਾਂ। ਬਾਕੀ ਤੁਸੀਂ ਗਾੜ੍ਹਾ ਪਤਲਾ ਜਿਹੋ ਜਿਹਾ ਪਸੰਦ ਕਰਦੇ ਹੋ ਹੈ ਨਾ, ਉਸ ਤਰ੍ਹਾਂ ਦਾ ਬਣਾਇਓ, ਉਸ ਤਰੀਕੇ ਨਾਲ ਉਬਾਲ ਦਵਾਇਓ, ਪਕਾਇਓ। ਮਤਲਬ ਜੇ ਤੁਸੀਂ ਗਾੜ੍ਹਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਇੱਕ ਦੋ ਉਬਾਲ ਦਵਾ ਲਿਓ ਤਾਂ ਕਿ ਦੁੱਧ ਜਿਹੜਾ ਸਾਰਾ ਸੋਕ ਕਰ ਲੂਗਾ ਫਿਰ ਵਿੱਚ। ਗੈਸ ਦੀ ਫਲੇਮ ਆਪਾਂ ਘੱਟ ਕਰ ਦੇਣੀ ਹੈ ਥੋੜ੍ਹੀ ਜਿਹੀ। ਲਓ ਜੀ, ਹੁਣ ਆਪਾਂ ਇੰਨੀ ਕੁ ਚੀਨੀ ਪਾ ਦੇਣੀ ਆ, ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ। ਕਿੰਨਾ ਕੁ ਦਲੀਆ ਉਸ ਹਿਸਾਬ ਦੀ ਕੁਆਂਟਿਟੀ ਹੈ ਜਿੰਨੀ ਤੁਹਾਡੀ, ਉਸ ਹਿਸਾਬ ਨਾਲ ਹੀ ਤੁਸੀਂ ਜਿਹੜੀ ਚੀਨੀ ਪਾਉਣੀ ਆ। ਚੀਨੀ ਪਾ ਕੇ ਇਹਨੂੰ ਹਿਲਾਈ ਜਾਣਾ, ਠੀਕ ਹੈ ਜੀ। ਜੇ ਤੁਹਾਡੇ ਕੋਲ ਇਲਾਇਚੀ ਹੈਗੀ ਆ, ਦੋ ਇਲਾਇਚੀਆਂ ਤੁਸੀਂ ਜ਼ਰੂਰ ਪਾਉਣੀਆਂ ਨੇਗੀਆਂ। ਮੈਂ ਅੱਧੀ ਕੌਲੀ ਜਿਹੜਾ ਦਲੀਆ ਬਣਾਇਆ ਵਾ, ਛੋਟੀ ਅੱਧੀ ਕੌਲੀ, ਇਹਦੇ ਵਿੱਚ ਦੋ ਇਲਾਇਚੀਆਂ ਪਾਉਣੀਆਂ ਬਹੁਤ ਜ਼ਰੂਰੀ ਆ। ਜੇ ਤੁਹਾਡਾ ਕੋਈ ਇਨਸਾਨ ਬਿਮਾਰ ਆ, ਵੈਸੇ ਵੀ ਫਲੇਵਰ ਲਈ ਚੰਗੀਆਂ ਹੁੰਦੀਆਂ, ਜਿਹੜੇ ਬਿਮਾਰ ਹੁੰਦੇ ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਅਤੇ ਫਾਇਦੇਮੰਦ ਹੁੰਦੀ ਹੈ ਇਲਾਇਚੀ।
ਤੁਸੀਂ ਪਾ ਲਿਓ ਜੇ ਤੁਹਾਡੇ ਕੋਲ ਹੈਗੀ, ਆਪਣੇ ਕੋਲ ਹੈਗੀ ਨਹੀਂ ਸੀ, ਆਪਾਂ ਪਾਈ ਨਹੀਂ, ਸਕਿੱਪ ਕਰਤੀ। ਲਓ ਜੀ, ਉਬਾਲ ਆ ਚੁੱਕਿਆ, ਹੁਣ ਆਪਾਂ ਗੈਸ ਬੰਦ ਕਰ ਦੇਣੀ ਹੈ। ਸੋ ਬਸ ਇਸ ਤਰ੍ਹਾਂ ਹੀ ਸਰਦਾਰ ਨਾ ਇਦਾਂ ਦੇ ਹੀ ਪਸੰਦ ਕਰਦੇ ਆ, ਥੋੜ੍ਹਾ ਜਿਹਾ ਦੁੱਧ ਤੇ ਵਿੱਚ ਉਹ ਬਾਹਲਾ ਪਾਣੀ ਪਾਣੀ ਜਿਹਾ ਵੀ ਹੋਰ ਹੀ ਲੱਗਦਾ ਵਾ। ਇਸ ਤਰ੍ਹਾਂ ਮਿਕਸ ਜਿਹਾ ਬਣਾ ਲਿਆ ਕਰੋ। ਬਾਕੀ ਜੇ ਤੁਸੀਂ ਹੋਰ ਗਾੜਾ ਕਰਨਾ ਚਾਹੁੰਦੇ ਹੋ ਤਾਂ ਫਿਰ ਹੋਰ ਸੇਕ ਲਵਾਇਓ ਤੇ ਨਾਲ ਦੀ ਨਾਲ ਇਹਨੂੰ ਹਿਲਾਈ ਜਾਇਓ ਤਾਂ ਕਿ ਜਿਹੜਾ ਥੱਲੇ ਨਾ ਲੱਗੇ। ਸੋ ਆਪਣਾ ਤਾਂ ਦਲੀਆ ਬਣ ਕੇ ਹੋ ਗਿਆ ਤਿਆਰ ਜੀ। ਸੋ ਹੁਣ ਆਪਾਂ ਸਰਦਾਰ ਲਈ ਸਰਵ ਕਰ ਦਿੰਨੇ ਆ। ਆ ਜਿਹੜਾ ਮੈਂ ਭਾਂਡਾ ਲਿਆ ਨਾ ਇਹ ਵਾਲਾ, ਇਹਨੂੰ ਦੱਸਿਓ ਕੀ ਕਹਿੰਦੇ ਆ। ਮੈਨੂੰ ਨਹੀਂ ਲੱਗਦਾ, ਘੱਟ ਹੀ ਲੋਕਾਂ ਨੂੰ ਪਤਾ ਹੁੰਦਾ ਵੀ ਇਹਨੂੰ ਕੀ ਕਹਿੰਦੇ ਆ, ਤੇ ਮੈਨੂੰ ਜ਼ਰੂਰ ਦੱਸਿਓ ਬਈ ਇਹ ਭਾਂਡੇ ਦਾ ਕੀ ਨਾਮ ਆ। ਸੋ ਹੁਣ ਆਪਾਂ ਇਹਦੇ ਵਿੱਚ ਸਰਦਾਰ ਨੂੰ ਸਰਵ ਕਰ ਦਿੰਦੇ ਆ, ਤਾਂ ਕਿ ਪਹਿਲਾਂ ਲੋਕ ਨਾ ਖੀਰ ਵਗੈਰਾ ਇਹਦੇ ਵਿੱਚ ਸਰਵ ਕਰਦੇ ਹੁੰਦੇ ਸੀ ਜਦ ਖੀਰ ਬਣਾਈ ਜਾਂਦੀ ਸੀ। ਇਹਦੇ ਵਿੱਚ ਪਤਾ ਕੀ, ਮੂੰਹ ਖੁੱਲ੍ਹਾ ਇਹਦਾ, ਜਲਦੀ ਠੰਡੀ ਹੋ ਜੂਗੀ ਆਪਣਾ ਦਲੀਆ ਜਿਹੜਾ ਜਾਂ ਕੋਈ ਵੀ ਖੀਰ ਹੁੰਦੀ ਆ।
ਲੈ ਦਲੀਆ।
ਤੁਹਾਨੂੰ ਕਿਵੇਂ ਪਤਾ ਵੀ ਦਲੀਆ? ਖਾ ਕੇ ਦੱਸੋ ਕਿੱਦਾਂ ਦਾ ਲੱਗਿਆ, ਖਾ ਕੇ ਦੱਸੋ।
ਹੂੰ।
ਇਹ ਪਈ ਆ ਪਲੇਟ।